ਸਤਿ ਸ਼੍ਰੀ ਅਕਾਲ ਸ੍ਰਵਕ ਮੈਂ ਸਾਰਿਆਂ ਦਾ ਪਹਿਲੇ ਸਵਾਗਤ ਕਰਦਾ ਪ्रेस ਵਾਲਿਆਂ ਦਾ ਅੱਜ ਜਿਹੜੀ ਬਾਈਟ ਅਸੀਂ ਤੁਹਾਨੂੰ ਦੇ ਰਿਹਾ ਇਨਫੋਰਮੇਸ਼ਨ ਇਹ ਮੇਨ ਕੀ ਸੀ ਕਿ ਇੱਥੇ ਨਾ ਗੁੰਡਾ ਟੈਕਸ ਇੱਕ ਬੜਾ ਇਕੱਠਿਆ ਕੀਤਾ ਜਾ ਰਿਹਾ ਤੇ ਹੈਰਾਨੀ ਦੀ ਗੱਲ ਇਹ ਕਿ ਕੰਪਲੇਨ ਤੋਂ ਬਾਅਦ ਅਜੇ ਤੱਕ ਵੀ ਇਹ ਚੱਲੂ ਆ ਜਦ ਅਸੀਂ ਇਹਦੇ ਚ ਇਹ ਕੀ ਹੋਇਆ ਕੀ ਸੀ ਕਿ ਕਾਟੋ ਵਾਲਾ ਆਪਣਾ ਆਟੋ ਲਾਉਣਾ ਚਾਹੁੰਦਾ ਸੀ ਤੇ ਉਹਦੇ ਕੋਲ 5000 ਰੁਪਿਆ ਮੰਗਿਆ ਜਾਂਦਾ ਸੀ ਗੁਰਦਾਸਪੁਰ ਤੋਂ ਧਾਰੀਵਾਲ ਆਟੋ ਚਲਾਉਣ ਵਾਸਤੇ ਜਦ ਯੂਨੀਅਨ ਦੇ ਪ੍ਰਧਾਨ ਸਰਦਾਰ ਕਸ਼ਮੀਰ ਸਿੰਘੀ ਨਾਲ ਗੱਲ ਕੀਤੀ ਗਈ ਤੇ ਉਹ ਕਹਿੰਦੇ ਬਾਈਟ ਵੀ ਇੱਕ ਹੈਗੀ ਜਿਹੜੀ ਮੈਂ ਤੁਹਾਨੂੰ ਦੇ ਦਾਂਗਾ ਜਿਹਦੇ ਵਿੱਚ ਮੰਨੇਗਾ ਸਾਡਾ 5000 ਰੁਪਿਆ ਯੂਨੀਅਨ ਫੰਡ ਆ ਜਿਹੜਾ ਅਸੀਂ ਲੈਣਾ ਵਾ ਇਸ ਤੋਂ ਬਗੈਰ ਕੋਈ ਵੀ ਇਸ ਰੋਡ ਤੇ ਆਟੋ ਨਹੀਂ ਚਲਾ ਸਕਦਾ ਫਿਰ ਮਜਬੂਰਨ ਮੈਨੂੰ ਉਹਦੀ ਕੰਪਲੇਨ ਕਰਨੀ ਪਈ ਕਿਉਂਕਿ ਮੈਂ ਅਸੀਂ ਖਬਰ ਨਹੀਂ ਸੀ ਲਾੜਾ ਚਾਹੁੰਦੇ ਕਿਉਂਕਿ ਉੱਥੇ ਬਹੁਤ ਜਿਹੜੇ ਹੈਗੇ ਨੇ ਆਟੋ ਚਾਲਕ ਜਿਹੜੇ ਉਹ ਗਰੀਬ ਲੋਕ ਹੈਗੇ ਨੇ ਅਸੀਂ ਨਹੀਂ ਸੀ ਚਾਹੁੰਦੇ ਕਿ ਕਿਸੇ ਦਾ ਕੋਈ ਵੀ ਨੁਕਸਾਨ ਹੋਵੇ ਪਰ ਮਜਬੂਰਨ ਸਾਨੂੰ ਉਹ ਖਬਰਾਂ ਵੀ ਲਾਉਣੀਆਂ ਪਈਆਂ ਹਰਾਨੀ ਦੀ ਗੱਲ ਇਹ ਆਈ ਹੋਈ ਕਿ ਜਿਹੜੇ ਇਹ ਆਟੋ ਯੂਨੀਅਨ ਦੇ ਪ੍ਰਧਾਨਾਂ ਇਹਨਾਂ ਦੀ ਸੈਟਿੰਗ ਬੜੀ ਤਗੜੀ ਆ ਕਿਉਂਕਿ ਕੰਪਲੇਨ ਤੋਂ ਬਾਅਦ ਖਬਰਾਂ ਤੋਂ ਬਾਅਦ ਅੱਜ ਵੀ ਉੱਥੇ ਬਕਾਇਦਾ ਪਰਚੀਆਂ ਕੱਟ ਕੇ ਆਟੋ ਚਲਾਏ ਜਾਂਦੇ ਨੇ ਕਿਉਂਕਿ ਇਹਨਾਂ ਦੇ ਜੇ ਕਈ ਸੁਣੀ ਗੱਲ ਕਰੀਏ ਸੁਣ ਚ ਇਹ ਵੀ ਆਇਆ ਵਾ ਕਿ ਆਪ ਕਹਿੰਦੇ ਨੇ ਕਿ ਸਾਡਾ ਹਿੱਸਾ ਉੱਥੋਂ ਤੱਕ ਜਾਂਦਾ ਵਾ ਸੋ ਇੱਥੇ ਮੈਂ ਵੀ ਦੱਸਾਂਗਾ ਕਿ ਤਿੰਨ ਨਾਕੇ ਪਾਸ ਕਰਕੇ ਆਉਂਦੇ ਨੇ ਪਹਿਲੇ ਧਾਰੀਵਾਲ ਦਾ ਫਿਰ ਸਦਰ ਗੁਰਦਾਸਪੁਰ ਦਾ ਜਿਹੜਾ ਬਬਰੀ ਹਾਈ ਟੈਕ ਨਾਕਾ ਵਾ ਉਸ ਤੋਂ ਬਾਅਦ ਸਿਟੀ ਗੁਰਦਾਸਪੁਰ ਦੇ ਵਿੱਚ ਇਹ ਪਹਿਲੇ ਜਿਹੜਾ ਪਹਿਲੇ ਪੁਰਾਣਾ ਬੱਸ ਸਟੈਂਡ ਹੁੰਦਾ ਸੀ ਉੱਥੋਂ ਫਿਰ ਜਿਹੜਾ ਹੁਣ ਬੱਸ ਸਟੈਂਡ ਬੰਦ ਹੋ ਗਿਆ ਇਹਨੂੰ ਵੀ ਅਸੀਂ ਪੁਰਾਣਾ ਕਹਿੰਦੇ ਇੱਥੇ ਆਣ ਕੇ ਬਕਾਇਦਾ ਗੱਡੀਆਂ ਘਲਾਰਦੇ ਨੇ ਤੁਸੀਂ ਆਪ ਦੇਖੋਗੇ ਇਹਨਾਂ ਦੀ ਕਿੰਨੀ ਤਗੜੀ ਸੈਟਿੰਗ ਆ ਤਿੰਨ ਨਾਕਿਆਂ ਤੇ ਕਦੇ ਚੈਕਿੰਗ ਨਹੀਂ ਹੋਈ ਇੱਕ ਵੀ ਬੰਦੇ ਦੀ ਯੂਨੀਫਾਰਮ ਨਹੀਂ ਆ ਕਿਉਂਕਿ ਅਸੀਂ ਗੱਲ ਰੂਲਾਂ ਦੀ ਕਰਾਂਗੇ ਉਤੋ ਬਾਅਦ ਜਿਹੜੀ ਗੱਲ ਆਣ ਕੇ ਕਲੋਂਦੀ ਕੀਤੀ ਹੈ ਕਿ ਇਹ ਬੰਦਾ ਜਿਹੜਾ ਵਾ ਲਗਭਗ ਬਹੁਤਾ ਨਹੀਂ ਤੇ ਸਾਲ ਦਾ 8 ਲੱਖ ਰੁਪਇਆ ਇਕੱਠਾ ਕਰਦਾ ਵਾ ਇਹਨਾਂ ਆਟੋ ਵਾਲਿਆਂ ਕੋ ਉਹ ਕਿਵੇਂ ਕਰਦਾ ਜੀ ਉਹ ਸਰ ਗੱਲ ਇਹ ਤਾਂ ਕਿ 5000 ਰੁਪਇਆ ਇਹ ਪਰ ਆਟੋ ਕੋ ਲੈਂਦੇ ਨੇ ਜੋ ਇਹ ਕਹਿੰਦੇ ਨੇ ਉਹ 5000 ਦੇ ਹਿਸਾਬ ਨਾਲ ਇਹਨਾਂ ਕੋਈ ਜਿਹੜੇ ਆਟੋ ਨੇ ਉਹ 70 ਤੋਂ 100 ਨੇ ਲਗਭਗ ਜੇ 100 ਦੀ ਗੱਲ ਕਰੀਏ ਤੇ 5 ਲੱਖ ਰੁਪਇਆ ਬਣਦਾ 5 ਨੂੰ ਜੇ ਆਪਾਂ 100 ਨਾਲ ਗੁਣਾ ਕਰਦੇ ਹਾਂ ਦੂਸਰਾ ਇਹ 30 ਮਤਲਬ ਹਰ ਆਟੋ ਕੋ 10 ਰੁਪਏ ਰੋਜ਼ ਲੈਂਦੇ ਨੇ ਫੇਰੇ ਦੇ ਪਲੱਸ ਨਾਲ 20 ਰੁਪਏ ਸੰਡੇ ਦੇ ਲੈਂਦੇ ਨੇ ਜਿਹਦੇ ਹਿਸਾਬ ਨਾਲ 30000 ਰੁਪਏ ਪਰ ਮੰਥ ਉਹ ਇਨਕਮ ਵੱਧਦੀ ਹੈ ਫਿਰ ਦੂਸਰੇ ਪਾਸੇ ਜਦੋਂ ਅਸੀਂ ਇਹਦੇ ਹੋਰ ਮਲਕ ਡੁੰਗਾਈ ਚ ਗਏ ਤਾਂ ਸਾਡੇ ਕੋਲ ਸਲਿੱਪਾਂ ਵੀ ਆਈਆਂ ਜਿਹੜਾ 200 ਰੁਪਏ ਮਹੀਨਾ ਇਹ ਵੱਖਰਾ ਇਕੱਠਾ ਕਰਦੇ ਨੇ ਮਲੇ ਕੇ ਇੱਕ 200 ਰੁਪਿਆ ਸਲਿੱਪਾਂ ਨੇ ਜਿਹੜੀਆਂ ਇਹਨਾਂ ਦੀ ਯੂਨੀਅਨ ਦੇ ਹੀ ਕਾਫੀ ਬੰਦੇ ਜਿਹੜੇ ਦੇ ਗਏ ਕਹਿੰਦੇ ਕਿ ਸਾਡੇ ਕੋ ਗੁੰਡਾ ਟੈਕਸ ਕੱਢਿਆ ਜਾਂਦਾ ਸਾਨੂੰ ਗਾਰਾ ਵੀ ਕੱਢਦੇ ਨੇ ਸਾਡੇ ਨਾਲ ਮਾਰਕਟਾਈ ਵੀ ਕਰਦੇ ਨੇ ਤੇ ਜੇ ਅਸੀਂ ਕਿਸੇ ਅੱਗੇ ਰੋਂਨੇ ਆ ਤੇ ਜਿਹੜੇ ਲੋਕਲ ਪ੍ਰਸ਼ਾਸਨ ਆ ਉਹਨੂੰ ਕਹਿ ਕੇ ਸਾਡੇ ਚਾ ਚਲਾਨ ਵੀ ਕਟਾ ਦਿੰਦਾ ਵਾ ਜਿਹੜਾ ਇਹਨੂੰ ਪੈਸੇ ਨਹੀਂ ਦਿੰਦਾ ਫਿਰ ਸਰਕਾਰਾਂ ਦੇ ਸਰਕਾਰ ਦੀਆਂ ਤੇ ਫਿਰ ਇਹ ਕਿਹਦਾ ਟੈਕਸ ਦੇ ਦੇਖੋ ਮਿਲੀ ਭੁਗਤਾ ਅਸੀਂ ਵੀ ਇਹੋ ਰੋਲਾ ਪਾਉਣ ਦੇ ਆ ਕਿ ਜੇ ਚੱਲਣੇ ਆ ਠੀਕ ਹੈ 10 ਰੁਪਏ ਪਰਚੀ ਲਓ ਕੋਈ ਦਾ ਇੱਕ ਸਟੈਂਡਰ ਹੈਗਾ ਕਿ 10 ਰੁਪਏ ਠੀਕ ਹੈ ਇੱਕ ਜਿਹੜਾ ਯੂਨੀਆ ਚਲੋ ਲੈ ਲਓ ਕੋਈ ਪ੍ਰੋਬਲਮ ਨਹੀਂ ਕਿ ਤੁਸੀਂ ਇੱਕ ਬੜਾ ਵਧੀਆ ਇੱਕ ਸਿਸਟਮ ਰੱਖਿਆ ਬਟ 5000 ਦਾ ਦੂਸਰਾ ਅਸੀਂ ਪ੍ਰਸ਼ਾਸਨ ਤੋਂ ਇਹ ਵੀ ਬੇਨਤੀ ਕੀਤੀ ਕਿ ਇਹਦੀ ਜਿਹੜੀ ਯੂਨੀਆ ਆ ਉਹਦੀ ਰਜਿਸਟ੍ਰੇਸ਼ਨ ਨੰਬਰ ਉਹਦੇ ਜਿਹੜੇ ਜਦੋਂ ਰਜਿਸਟਰ ਹੋਈ ਸੀ ਉਹਦੇ ਚ ਕਿਹੜੇ ਕਿਹੜੇ ਮੈਂਬਰ ਸੀ ਉਹਨਾਂ ਦਾ ਮੈਮੋਰੰਡਮ ਤੇ ਕਿੰਨੇ ਪੈਸੇ ਯੂਨੀਅਨ ਚ ਲਿਖੇ ਗਏ ਆ ਕਿ ਇਹਨਾਂ ਨੇ ਫੰਡ ਇਕੱਠੇ ਕਰਨੇ ਆ ਤੇ ਉਹਦਾ ਆਡਿਟ ਇਹ ਸਾਰੀਆਂ ਚੀਜ਼ਾਂ ਮੰਗੀਆਂ ਗਈਆਂ ਸੀ ਪਰ ਅਜੇ ਤੱਕ ਸਾਡੇ ਤੱਕ ਨਹੀਂ ਪਹੁੰਚੀਆਂ ਜਿਹੜਾ ਇਹ ਰਜਿਸਟ੍ਰੇਸ਼ਨ ਨੰਬਰ ਸੌਰਾ ਜਿਹੜਾ ਸੌਰੀ ਜਿਹੜੀ ਇਹ ਪਰਚੀ ਹੈਗੀ ਆ ਇਦੇ ਉੱਤੇ ਜਿਹੜਾ ਲਿਖਿਆ ਗਿਆ ਵਾ ਇਹਦੇ ਉੱਤੇ ਰਜਿਸਟ੍ਰੇਸ਼ਨ ਨੰਬਰ ਕਿਤੇ ਨਹੀਂ ਲਿਖਿਆ ਤੇ ਹਰਾਨੀ ਦੀ ਗੱਲ ਇਹ ਹੈ ਕਿ ਇਹਦੇ ਤੇ ਰਸੀਦ ਨੰਬਰ ਵੀ ਨਹੀਂ ਜਿਹੜਾ ਡਿਸਪਲੇ ਹੋਇਆ ਨੰਬਰ ਜ਼ਰੂਰ ਪਾਇਆ ਬਟ ਪੈਨ ਦੇ ਨਾਲ ਰਸੀਦ ਨੰਬਰ ਲਿਖਿਆ ਜਾਂਦਾ ਸੋ ਦੇਖੋ ਜੀ ਮੈਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਨ ਕੀਤੀ ਸੀ ਤੇ ਕਾਪੀ ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨ ਨੂੰ ਵੀ ਕੀਤੀ ਸੀ ਐਸਐਸਪੀ ਸਾਹਿਬ ਨੂੰ ਵੀ ਕੀਤੀ ਸੀ ਤੇ ਆਰਟੀਓ ਸਾਹਿਬ ਨੂੰ ਵੀ ਕੀਤੀ ਸੀ ਤੇ ਈਓ PWD ਮਿਕ ਡਿਪਾਰਟਮੈਂਟਾਂ ਨੂੰ ਹੀ ਕੀਤੀ ਸੀ ਕਿਉਂਕਿ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਛੜਕਾਂ ਨੇ ਉਹ ਮਿਸੀਪਲ ਕਾਰਪੋਰੇਸ਼ਨ ਤੇ PWD ਦੀਆਂ ਸੀ ਜਿੱਤਾਂ ਤੇ ਇਹ ਬੈਠ ਕੇ ਟੈਕਸ ਇਕੱਠਾ ਕਰਦੇ ਨੇ ਤੇ ਸੋ ਖਰਾਨੀ ਦੀ ਗੱਲ ਇਹ ਵੀ ਆ ਕਿ ਅਜੇ ਤੱਕ ਇਹ ਟੈਕਸ ਬੰਦ ਨਹੀਂ ਹੋਇਆ ਸੋ ਇੱਥੋਂ ਸਾਫ਼ ਪਤਾ ਲੱਗਦਾ ਵਾ ਕਿ ਇਹਨਾਂ ਦੀ ਸੈਟਿੰਗ ਉੱਪਰ ਤੱਕ ਆ ਪਾਏ ਸਰਕਾਰਾਂ ਦੇ ਚੇਂਜ ਹੋ ਗਈਆਂ ਸਰਕਾਰਾਂ ਨੂੰ ਵੀ ਛੱਡੀ ਹੈ ਕਿਉਂਕਿ ਅੱਜ ਦੀ ਡੇਟ 'ਚ ਜਿਹੜਾ ਜਾਬਤਾ ਲੱਗਾ ਵਾ ਚੋਣ ਕਮਿਸ਼ਨ ਦੇ ਅੰਡਰ ਆ ਸਾਡਾ ਸਾਰਾ ਪੰਜਾਬ ਉਹਦੀ ਵੀ ਪਰਵਾਹ ਨਹੀਂ ਆ ਅੱਜ ਵੀ ਜਾ ਕੇ ਤੁਸੀਂ ਦੇਖੋਗੇ ਹਸਪੀਟਲ ਦੇ ਬਾਹਰ ਇਹਨਾਂ ਨੇ ਆਪਣਾ ਇੱਥੇ ਬਟਾਲਾ ਰੋਡ ਤੇ ਜਿਹੜਾ ਡੰਗਰਾਂ ਦਾ ਹਸਪਤਾਲ ਉਹਦੇ ਬਾਹਰ ਬੈਠ ਕੇ ਇੱਕ ਬੈਂਚ ਲਾਇਆ ਹੋ। ਉੱਥੇ ਬੈਠ ਕੇ ਇਹ ਪਰਚੀਆਂ ਕੱਟਦੇ ਨੇ ਅੱਜ ਵੀ ਕੱਟਦੇ ਤੁਹਾਨੂੰ ਨਜ਼ਰ ਆਉਣਗੇ। ਬਿਲਕੁਲ ਗੁੰਡਾ ਟੈਕਸ ਆ ਜੀ। ਬਾਕੀ ਜੇ ਕਹੀਏ ਕਿ ਹਾਂ ਵੀ ਸਰਕਾਰ ਨਾਲ ਗੱਲ ਕੀਤੀ ਉਹਨਾਂ ਦੇ ਕੰਨਾਂ ਤੇ ਯੂਨੀਸਰਕ ਦੀ। ਮੈਨੂੰ ਕਿਹਾ ਜਾਂਦਾ ਕਿ ਗਰੀਬ ਬੰਦੇ ਆ ਕਿੰਨੇ ਅਗਦੇ ਚਲਾਨ ਕੱਟੀ ਐ। ਯਾਰ ਜੇ ਗਰੀਬ ਨੇ ਸਾਰੇ ਹੀ ਗਰੀਬ ਨੇ ਜਿਹੜਾ ਸਮੈਕ ਵੇਚਣ ਡਿਆ ਉਹ ਵੀ ਗਰੀਬ ਆ। ਜਿਹੜਾ ਮਰਡਰ ਕਰਦਾ ਕਿਤੇ ਭਲੇਕੇ ਨਾਲ ਉਹ ਵੀ ਗਰੀਬ ਆ। ਫਿਰ ਇਹਨਾਂ ਨੂੰ ਖੁੱਲਾ ਛੱਡ ਦੋ। ਕਿਉਂਕਿ ਇਹ ਗਰੀਬ ਕਿਉਂ ਨੇ ਕਿਉਂਕਿ ਇਹ ਪੈਸੇ ਦਿੰਦੇ ਤਾਂ ਸੋ ਮੈਂ ਇਹ ਅਲੀਗੇਸ਼ਨ ਬੜੇ ਕੰਫੀਡੈਂਟ ਨਾਲ ਕਰਦਾ ਕਿਉਂਕਿ ਜਿੱਦਨ ਦੀ ਮੈਂ ਸ਼ਿਕਾਇਤ ਦਿੱਤੀ ਹੈ ਜਿੱਦਨ ਦਾ ਅਸੀਂ ਰੋਲਾ ਪਾਇਆ ਇਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ ਸਿਰਫ ਚਾਰ ਚਲਾਨ ਹੋਏ ਆ ਉਹ ਵੀ ਅੱਖਾਂ 'ਚ ਤੂੜ ਪਾਉਣ ਵਾਸਤੇ ਕਿ ਅਸੀਂ ਕਾਰਵਾਈ ਕੀਤੀ ਆ ਧੜਾ ਧੜ ਅੱਜ ਵੀ ਤੁਸੀਂ ਵੇਖੋਗੇ ਤੇ ਇਹਨਾਂ ਦੀ ਕਿਸੇ ਦੀ ਯੂਨੀਫਾਰਮ ਨਹੀਂ ਹੈ ਜਾ ਕੇ ਕਿਸੇ ਨੇ ਵੀ ਘਲਾਰ ਕੇ ਪੁੱਛ ਲਿਓ ਕਿ ਉਹਦੇ ਡਾਕੂਮੈਂਟ ਹੈਗੇ ਨੇ ਸੋ ਸਾਡਾ ਗੁਰਦਾਸਪੁਰ ਦਾ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਬੜਾਵਾ ਦੇ ਦੇ ਮੰਗ ਕਰਦੇ ਹੋ ਜੀ ਮੰਗ ਅਸੀਂ ਇਹੋ ਹੀ ਕਰਦੇ ਆ ਕਿ ਜਿਹੜਾ ਇੱਥੇ ਅਸੀਂ ਇਹ ਨਹੀਂ ਕਹਿੰਦੇ ਘਾਟ ਤੋਂ ਆ ਦੇ ਕਾਰਵਾਈ ਕਰੋ ਅਸੀਂ ਕਹਿੰਨੇ ਕਿ ਯੂਨੀਅਨ ਤੇ ਕਾਰਵਾਈ ਕਰੋ ਜਿਹੜੀ ਯੂਨੀਅਨ ਇਸ ਟਾਈਮ ਗੁੰਡਾ ਟੈਕਸ ਕੱਟਣ ਦੀ ਤੇ ਕਿੰਨੇ ਇਹਨੂੰ ਇੰਨਾ ਬਹੁਬਲੀ ਬਣਾਤਾ ਵਾ ਕਿ ਜਿੰਨੂੰ ਕਿਸੇ ਦਾ ਡਰ ਨਹੀਂ ਆ ਜਿਹੜਾ ਅੱਜ ਦੀ ਡੇਟ 'ਚ 8 ਲੱਖ ਰੁਪਏ ਆਪਣੀ ਜੇਬ 'ਚ ਪਾਉਂਦਾ ਦੱਸੇ ਕਿ ਇਹਦੀ ਮਦਦ ਕੀਤੀ ਆ ਜਿਹਦੀ ਮਦਦ ਕੀਤੀ ਆ ਉਹ ਬੰਦੇ ਤੇ ਸਾਨੂੰ ਇੱਕ ਲਿਸਟ ਦੇ ਦੇ ਅਸੀਂ ਉਹ ਵੀ ਵੈਰੀਫਾਈ ਕਰਾਂਗੇ ਕਿੰਨੇ ਕਿੰਨੇ ਪੈਸੇ ਦਿੱਤੇ ਆ ਸੋਚ ਤੇ ਇਹ ਵੀ ਆਇਆ ਕਿ ਜਿਹੜੇ ਪੈਸੇ ਦਿੰਦੇ ਨੇ ਉਹ ਫੇਰ ਬੰਦਾ ਵਾਪਸ ਵੀ ਕਰਦਾ ਇਹਨਾਂ ਨੂੰ ਤੇ ਉਹ ਫਿਰ ਮਦਦਗਾਰੀ ਹੋਈ